ਅੱਜ ਅੰਮ੍ਰਿਤਸਰ ਕਾਂਗਰਸ ਦੀ ਮੀਟਿੰਗ ਚੱਲ ਰਹੀ ਸੀ, ਜਿਸ ਦੌਰਾਨ ਕਾਂਗਰਸ ਵਰਕਰਾਂ ਦੀ ਆਪਸ ਦੇ ਵਿੱਚ ਝੜਪ ਹੋ ਗਈ ਸੀ। ਇਸ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਨਿਸ਼ਾਨਾ ਸਾਧਿਆ, ਤੁਸੀਂ ਵੀ ਸੁਣੋ।
ਜਿਹੜੀ ਇਹ ਕਾਂਗਰਸ ਦੀ ਆ ਸਰ, ਅਸੀਂ ਜਿਉਂ ਜੰਮੇ ਆ, ਜਿਉਂ ਜਵਾਨ ਹੋਏ ਆ, ਕਾਂਗਰਸ ਤੇ ਅਕਾਲੀ ਹਮੇਸ਼ਾ ਹੀ ਛਿੱਤਰੀ ਦਾਲ ਵੰਡਦੇ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਨੇ ਅੱਜ ਵੀ ਵੰਡਤੀ ਹੋਣੀ ਹੈ, ਪਹਿਲਾਂ ਵੀ ਵੰਡੀ ਹੈ ਤੇ ਉੱਪਰ ਵੀ ਵੰਡੀ ਇੱਕ ਦਿਨ। ਸਮਝਦੇ ਕਿ ਨਹੀਂ ਗੱਲ? ਸਾਡੀ ਪਾਰਟੀ ਦੇਖੋ ਕਿੱਦਾਂ ਦੀ ਹੈ। ਸਾਡੀ ਪਾਰਟੀ 'ਚ ਕੋਈ ਟਿਕਟਾਂ ਦਾ ਮਸਲਾ ਨਹੀਂ, ਕੋਈ ਬੰਦਾ ਟਿਕਟ ਮੰਗਣ ਨਹੀਂ ਗਿਆ ਸਾਡੀ ਪਾਰਟੀ, ਨਾ ਕੋਈ ਜਾਊਗਾ ਹੀ ਪੂਰੇ ਪੰਜਾਬ ਦੇ ਵਿੱਚ। ਪਾਰਟੀ ਨੇ ਆਪਣਾ ਇੱਕ ਪਾਰਟੀ ਦਾ ਸਿਸਟਮ ਆ, ਉਹਨੇ ਇੱਕ ਆਪਣੇ ਸਰਵੇ ਕਰਨੇ ਆ। ਸਰਵੇ ਪਹਿਲਾਂ ਹੋਏ ਵੀ ਆ, ਹੋਰ ਹੋਣਗੇ ਅਜੇ। ਸਰਵੇ ਵੇਖ ਕੇ ਪਾਰਟੀ ਨੇ ਜਿਹੜਾ ਬੰਦਾ ਯੋਗ ਹੋਇਆ ਉਹਨੂੰ ਟਿਕਟ ਦੇਣੀ। ਕੋਈ ਟਿਕਟ ਟਾਕਟ ਨਹੀਂ ਵੰਡਣ ਜਾਂਦਾ ਜੀ, ਕੁਛ ਨਹੀਂ ਜਾਂਦਾ, ਨਾ ਹੀ ਟਿਕਟ ਮੰਗਣੀ, ਨਾ ਹੀ ਮਤਲਬ ਟਿਕਟ ਲੈਣੀ। ਜਿਹਨੂੰ ਪਾਰਟੀ ਨੇ ਦੇ ਦਿੱਤੀ ਉਹ ਇਲੈਕਸ਼ਨ ਲੜਾਂਗੇ। ਸਾਡਾ ਕਾਂਗਰਸ ਵਾਲਾ ਜਿਹੜਾ ਕਲਚਰ ਹੈ, ਕਾਂਗਰਸ ਖਤਮ ਹੋ ਗਈ, ਸਾਰੇ ਦੇਸ਼ ਚੋਂ ਖਤਮ ਹੋ ਗਈ, ਪੰਜਾਬ ਚੋਂ ਖਤਮ ਹੋ ਜਾਊਗੀ। ਕਾਂਗਰਸ ਦਾ ਕੋਈ ਵਜੂਦ ਨਹੀਂ, ਤਾਈਓ ਹੀ ਉਹ ਜੁੱਤੀਓ ਜੁੱਤੀ ਨਹੀਂ ਲੜਦੇ ਉਹਨਾਂ ਦੇ ਧੜੇ। ਇੱਕ ਥੋੜ੍ਹਾ ਸਾਰਾ ਮੁੱਖ ਮੰਤਰੀ ਨੇ ਜਿੰਨੇ ਵੀ ਆ ਕਾਂਗਰਸ ਦੇ ਕਿੰਨੇ ਮੁੱਖ ਮੰਤਰੀ ਆ, ਸਾਡਾ ਇਕੱਲਾ ਭਗਵੰਤ ਮਾਨ ਜੀ ਆ। ਕਾਂਗਰਸ ਦੇ ਕਿੰਨੇ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਸਿੱਧੂ ਸਾਹਿਬ, ਪਤਾ ਨਹੀਂ ਓਪੀ ਸੋਨੀ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਆ।
ਅੱਜ ਵੀ ਬਾਜਵਾ ਸਾਹਿਬ ਮੌਜੂਦ ਸੀ।
ਆ ਸਾਹਿਬ ਬਾਜਵਾ ਚੱਲਿਆ, ਜਿੱਥੇ ਲੜਾਈ ਹੋ ਉੱਥੇ ਬਾਜਵਾ ਦਾ ਹੋਵੇ, ਕਿੱਦਾਂ ਹੋ ਸਕਦਾ? ਸਮਝਦੇ ਕਿ ਨਹੀਂ ਗੱਲ? ਇਹ ਤਾਂ ਕੰਮ ਹੀ ਇਹਨਾਂ ਦੇ ਹੁੰਦੇ ਸਾਰੇ। ਮਤਲਬ ਇਹ ਜਿਹੜੇ ਬੰਦੇ ਆ, ਇਹਨਾਂ ਨੇ ਕੋਈ ਲੋਕ ਹਿੱਤਾਂ ਦੀ ਗੱਲ ਨਹੀਂ ਕਰਨੀ, ਲੋਕਾਂ ਦੀ ਗੱਲ ਨਹੀਂ ਕਰਨੀ। ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ ਪੰਜਾਬ ਦਾ। ਇਹਨਾਂ ਦਾ ਪ੍ਰੋਗਰਾਮ ਇਹ ਹੈ ਕਿ ਸੱਤਾ 'ਤੇ ਕਿੱਦਾਂ ਕਾਬਜ਼ ਹੋਣਾ, ਐਮਪੀ ਕਿੱਦਾਂ ਬਣਨਾ, ਐਮਐਲਏ ਕਿੱਦਾਂ ਬਣਨਾ, ਆਪਾਂ ਮਤਲਬ ਜਿਹੜਾ ਚੀਫ ਮਿਨਿਸਟਰ ਕਿੱਦਾਂ ਬਣਨਾ, ਆਹ ਲੜਾਈ ਆ। ਸੋ ਉਹ ਲੜਨ ਦਿਓ ਜੀ, ਕੋਈ ਗੱਲ ਨਹੀਂ, ਅਜੇ ਤਾਂ ਲੜਨਗੇ ਜਦੋਂ ਵੋਟਾਂ ਨਾ ਪਈਆਂ, ਹੋਰ ਵੇਖੋ ਤੁਸੀਂ ਕੀ ਬਣਦਾ।